ਅੱਛਾ, ਥੋੜ੍ਹੀ ਥੋੜ੍ਹੀ ਚਰਚਾ ਆਪਾਂ ਨਾ ਇਹਨਾਂ ਦੇ ਕਰਦੇ ਹਾਂ ਤੁਹਾਡੇ ਸਫ਼ਰਾਂ ਬਾਰੇ ਜਿਹੜੇ ਤੁਸੀਂ ਇਹਦੇ 'ਚ ਦਿੱਤੇ ਆ। ਮੈਂ ਇੱਕ ਇੱਕ ਕਰਕੇ ਬੋਲਦਾ, ਤੁਸੀਂ ਉਹਦੇ ਬਾਰੇ ਥੋੜ੍ਹਾ ਥੋੜ੍ਹਾ ਜਾਣਕਾਰੀ ਜ਼ਰੂਰ ਦਿਓ।
ਹਾਂ ਹਾਂ ਜ਼ਰੂਰ ਬਾਈ।
ਅਤੇ ਪਹਿਲਾ ਟਰੈਕ ਇਹਦੇ 'ਚ ਤੁਸੀਂ ਲਿਖਿਆ Warwan ਵੈਲੀ ਦਾ ਟਰੈਕ, ਇਹਦੇ ਬਾਰੇ ਕੋਈ ਗੱਲਬਾਤ?
ਹਾਂਜੀ, Warwan Valley Trek ਵੀਰੇ ਇਹ ਆਪਣਾ ਕਸ਼ਮੀਰ ਦਾ ਹੀ ਟਰੈਕ ਹੈ ਇੱਕ। ਇਹ ਕਸ਼ਮੀਰ ਨੂੰ ਅਤੇ ਲਦਾਖ ਨੂੰ ਜੋੜਦਾ।
ਹੂੰ
ਤਾਂ ਸਾਡੇ ਧਿਆਨ 'ਚ ਸੀਗਾ ਇਹ ਵੀ ਇੱਥੇ ਇੱਕ ਟਰੈਕ ਨਿਕਲਦਾ। ਸਾਨੂੰ ਜਦੋਂ ਅਸੀਂ ਉੱਧਰ ਗਏ ਸੀ ਨਾ, ਮੈਂ ਅਤੇ ਘੁੱਦਾ ਸਾਈਕਲ ਲੈ ਕੇ, ਸਾਨੂੰ ਦੱਸਿਆ ਸੀ ਕਿਸੇ ਨੇ ਇਸ ਟਰੈਕ ਬਾਰੇ।
ਹੂੰ
ਟਰੈਕ ਅਸੀਂ ਹੋਰ ਕਰਨਾ ਸੀਗਾ ਉਸ ਸਮੇਂ, ਪਰ ਉਦੋਂ ਮੀਂਹ ਪੈਣ ਲੱਗ ਪਿਆ ਅਤੇ ਉਹ ਟਰੈਕ ਬੰਦ ਹੋ ਗਿਆ।
ਇੰਦਰਾਹਰ ਪਾਸ ਦਾ ਤੁਸੀਂ ਲਿਖਿਆ ਉਹ ਜਿਹੜਾ।
ਫਿਰ ਜਦੋਂ ਹੁਣ ਸਮਾਨ ਸਮੂਨ ਸਾਰਾ ਝੋਲਿਆਂ 'ਚ ਸੀਗਾ, ਕਸੇ ਬੈਠੇ ਸੀ ਪੂਰੇ ਬੂਟ।
ਹੂੰ
ਫਿਰ ਅਸੀਂ ਕਿਹਾ ਵੀ ਕਿਤੇ ਨਾ ਕਿਤੇ ਹੋਰ ਚੱਲਦੇ ਹਾਂ। ਫਿਰ ਅਸੀਂ ਗੂਗਲ 'ਤੇ ਲੱਭਣ ਲੱਗੇ ਕੋਈ ਨਾ ਕੋਈ ਟਰੈਕ, ਫਿਰ ਸਾਨੂੰ ਇਹ ਟਰੈਕ ਮਿਲ ਗਿਆ।
ਹੂੰ
ਤਾਂ ਫਿਰ ਉਹ ਬਸ ਆਈਂ ਸਬੱਬ ਬਣ ਗਿਆ ਵੀ ਇਹ ਟਰੈਕ ਕਰਨ ਦਾ।
ਅੱਛਾ, ਜਿਹੜਾ ਇੰਦਰਾਹਰ ਪਾਸ ਹੈ ਇਹ ਤਾਂ ਧਰਮਸ਼ਾਲਾ ਕੋਲੇ ਹੈਗਾ ਇੱਧਰ ਤਰਿਉਂਡ ਵਾਲੇ ਪਾਸੇ, ਅਤੇ ਜਿਹੜਾ Warwan Valley Trek ਹੈ ਇਹ ਕਸ਼ਮੀਰ ਦੇ ਵਿੱਚ ਹੈ।
ਹਾਂਜੀ ਹਾਂਜੀ ਬਾਈ, ਬਸ ਅਸੀਂ ਉਦੋਂ ਕਿਉਂਕਿ ਇੱਧਰ ਬਾਰਿਸ਼ ਪੈ ਰਹੀਆਂ ਸੀ ਸਾਰੇ ਪਾਸੇ, ਉੱਧਰ ਬਾਰਿਸ਼ ਨਹੀਂ ਸੀਗੀ।
ਹੂੰ ਹੂੰ
ਤਾਂ ਫਿਰ ਸਾਨੂੰ ਬਸ ਬਾਈ ਜਦੋਂ ਕੁਛ ਕਰਨਾ ਹੀ ਹੋਵੇ, ਹੁਣ ਅਸੀਂ ਤਿਆਰ ਬੈਠੇ ਸੀ 5-6 ਜਣੇ, ਸਾਰਾ ਸਮਾਨ ਸਾਡਾ ਬੰਨਿਆ ਹੋਇਆ ਸੀਗਾ ਅਤੇ ਅਸੀਂ ਸੁਬਾਹ ਚੱਲ ਤੁਰਨਾ ਸੀ, ਜਿਵੇਂ 6 ਵਜੇ ਤੁਰ ਗਏ ਅਸੀਂ।
ਹੂੰ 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 ਹੂੰ
ਅਤੇ ਸਾਨੂੰ ਤੂੰ ਹਿਸਾਬ ਲਾ ਕੇ 5:45 ਵਜੇ ਫੋਨ ਆ ਗਿਆ ਸਾਡੇ ਗਾਈਡ ਦਾ ਕਿ ਵੀ ਉਹ ਤੁਹਾਡਾ ਟਰੈਕ ਨਹੀਂ ਹੋਊਗਾ।
ਹੂੰ
ਫਿਰ ਅਸੀਂ ਦੁਪਹਿਰ ਤੱਕ ਲੱਗੇ ਰਹੇ।
ਹੂੰ
ਕੁਛ ਤਾਂ ਜਦੋਂ ਕੰਮ ਹੀ ਇਹ ਕਰਦੇ ਹਾਂ ਤਾਂ ਜਾਣਕਾਰ ਵੀ ਹੁੰਦੇ ਆ ਆਪਣੇ, ਹੈ ਨਾ।
ਹੂੰ ਹੂੰ
ਸਾਡੇ ਧਿਆਨ ਸਾਨੂੰ ਇਹ ਵੀ ਪਤਾ ਸੀਗਾ ਵੀ ਇੱਧਰ ਮੌਸਮ ਸਾਫ਼ ਆ ਅਤੇ ਇੱਧਰ ਬਾਰਿਸ਼ ਹੋ ਰਹੀ ਆ।
ਹੂੰ।
ਤਾਂ ਬਸ ਐਂ ਸਬੱਬ ਜਿਹਾ ਬਣ ਗਿਆ ਬਈ ਇਹ ਗੱਲ।
ਅਤੇ ਜਿਹੜਾ ਇਹ ਇੱਕ ਜਿੱਦ ਵਾਲਾ ਮਸਲਾ ਹੋ ਜਾਂਦਾ ਕਈ ਵਾਰ, ਮਤਲਬ ਵੀ ਅਸੀਂ ਟਰੈਕ ਕਰਨਾ ਅਤੇ ਭਾਵੇਂ ਮੀਂਹ ਪਈ ਜਾਂਦਾ, ਭਾਵੇਂ ਬਰਫ਼ ਪੈ ਗਈ, ਅਤੇ ਅਸੀਂ ਕਰਨਾ ਹੀ ਕਰਨਾ। ਇਹ ਕਿੰਨੀ ਕੁ ਮੈਚੁਰਿਟੀ ਦਾ ਲੈਵਲ ਮੰਨਦੇ ਹੋ ਵੀ ਚਾਹੀਦਾ ਵੀ ਜੇ ਮੰਨ ਲਓ ਉਹਨੇ ਮਨ੍ਹਾ ਕਰਤਾ ਅਤੇ ਉਹਦੀ ਗੱਲ ਮੰਨਣ ਦੇ ਵਿੱਚ ਸਾਨੂੰ ਕਿੰਨਾ ਕੁ?
ਬਈ ਇਹੋ ਜਿਹੀ ਚੀਜ਼ਾਂ ਦੇ ਵਿੱਚ ਨਾ ਦੋ ਗੱਲਾਂ ਹੁੰਦੀਆਂ ਨੇ।
ਹੂੰ
ਜਿਹੜੇ ਰਿਕਾਰਡ ਬਣਾਉਂਦੇ ਨੇ ਬੰਦੇ, ਉਹ ਜਨੂੰਨੀ ਬੰਦੇ ਹੀ ਬਣਾਉਂਦੇ ਆ, ਠੀਕ ਹੈ।
ਹੂੰ
ਅਤੇ ਕਈ ਵਾਰੀ ਉਹਨਾਂ ਦਾ ਨੁਕਸਾਨ ਵੀ ਹੋ ਜਾਂਦਾ।
ਹੂੰ
ਜੇ ਤਾਂ ਤੁਸੀਂ ਉਹ ਕੰਮ ਕਰ ਗਏ ਫਿਰ ਤਾਂ ਥੋੜ੍ਹੀ ਵਡਿਆਈ ਹੁੰਦੀ ਆ ਕਿ ਬੰਦੇ ਬੜੇ ਦਲੇਰ ਸੀ।
ਹੂੰ ਹੂੰ
ਜੇ ਕਿਤੇ ਕੁਦਰਤੀ ਕੋਈ ਕੁਦਰਤੀ ਆਫਤ ਪੈ ਜਾਏ, ਤੁਹਾਡੇ ਕੋਈ ਨੁਕਸਾਨ ਹੋ ਜੇ, ਤਾਂ ਫਿਰ ਲੋਕ ਉਹਦੇ ਬਾਰੇ ਆਪਣੀਆਂ ਰਾਏ ਦੇਣ ਲੱਗ ਪੈਂਦੇ ਆ ਵੀ ਇਹ ਬੇਵਕੂਫੀ ਕੀਤੀ ਇਹਨਾਂ ਨੇ ਜਾਂ ਕੋਈ ਕਿੱਦਾਂ ਕੁਛ ਕੀਤਾ ਨਾ।
ਹੂੰ ਹੂੰ
ਪਰ ਮੇਰੇ ਵੱਲੋਂ ਮੈਂ ਇਹ ਕਹਿਣਾ ਕਿ ਜੇ ਤੁਹਾਨੂੰ ਉੱਥੋਂ ਦੇ ਲੋਕਲ ਲੋਕ ਜਾਂ ਤੁਹਾਡਾ ਗਾਈਡ ਕਹਿ ਰਿਹਾ ਕਿ ਮੌਸਮ ਖਰਾਬ ਆ, ਤਾਂ ਰਿਸਕ ਨਹੀਂ ਲੈਣਾ ਚਾਹੀਦਾ, ਕਿਉਂਕਿ ਆਪਾਂ ਨੂੰ ਨਹੀਂ ਪਤਾ, ਆਪਾਂ ਕਿੰਨਾ ਮਰਜ਼ੀ ਘੁੰਮ ਲਈਏ, ਆਪਾਂ ਪਹਾੜਾਂ ਦੇ ਭੇਤੀ ਨਹੀਂ ਬਣਦੇ ਜਿੰਨੇ ਉਹ ਲੋਕਲ ਲੋਕ ਹੁੰਦੇ ਆ।
ਹੂੰ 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 ਹੂੰ। ਅਤੇ ਫਿਰ Warwan ਵੈਲੀ ਜਾਂਦੇ ਹੋਏ ਟਾਇਰ ਪਾਟ ਗਿਆ ਸੀਗਾ ਗੱਡੀ ਦਾ।
ਹਾਂ ਵੀ ਉਹ ਗੱਡੀ ਸੀ ਆਹ ਆਪਣੇ ਟੈਂਪੂ ਟਰੈਵਲਰ, ਉਹਦੇ ਚਾਰੇ ਟਾਇਰ ਹੀ ਘਸੇ ਹੋਏ ਸੀ, ਚਾਰੇ ਕੀ ਪੰਜੇ ਹੀ ਘਸੇ ਹੋਏ ਸੀ।
ਹੂੰ ਹੂੰ
ਟਾਇਰ ਪਾਟ ਗਿਆ ਉਹਦਾ ਅਤੇ ਸਾਨੂੰ ਪਤਾ ਲੱਗ ਗਿਆ ਵੀ ਟਾਇਰ ਪਾਟ ਗਿਆ। ਅਤੇ ਚਲੋ ਅਸੀਂ ਉਹ ਕਹਿੰਦਾ ਮੈਂ ਬਦਲ ਦਿੰਦਾ।
ਹੂੰ
ਹੁਣ ਸਾਨੂੰ ਐਸੀ ਚੱਲ ਵੀ ਨਵਾਂ ਟਾਇਰ ਹੋਊਗਾ, ਸਟਿੱਪਣੀ ਆਪਣੇ ਕੋਲ ਲਗਭਗ ਨਵੀਂ ਹੁੰਦੀ ਆ।
ਹੂੰ ਹੂੰ
ਉਹਨੇ ਜਦੋਂ ਸਟਿੱਪਣੀ ਕੱਢੀ ਨਾ ਬਾਈ, ਬਸ ਉਹ ਇੱਕ ਪਾਟਿਆ ਟਾਇਰ ਨਹੀਂ ਸੀ, ਤਾਂ ਉਹਦੇ ਨਾਲ ਵੀ ਮਾੜੀ ਹਾਲਤ ਆ।
ਹੂੰ ਹੂੰ
ਅਸੀਂ ਇੱਕ ਦੂਜੇ ਦੇ ਮੂੰਹ ਕੰਨੀ ਦੇਖੀ ਯਾਰ ਵੀ ਇੱਕ ਪਾਸੇ ਖੱਡ ਆ ਬਈ ਡੂੰਘੀ, ਵੀ ਯਾਰ ਜੇ ਟਾਇਰ ਪਾਟ ਗਿਆ ਤਾਂ ਬਣੂ ਕੀ, ਵੀ ਜਿਹੜਾ ਇਹ ਹੌਸਲੇ ਜਿਹਨੇ ਕਿਹਾ ਵੀ ਟਾਇਰ ਆਪਣੇ ਕੋਲ ਨਵਾਂ ਹੈਗਾ, ਉਹ ਤਾਂ ਪਹਿਲਾਂ ਤੋਂ ਵੀ ਮਾੜਾ ਸੀਗਾ।
ਹੂੰ ਹੂੰ
ਪਰ ਉਹ ਐਂ ਚੱਲ ਗਿਆ ਕੰਮ ਵੀ ਉਹ ਭੇਤੀ ਹੁੰਦੇ ਆ ਵੀ ਉਹਨਾਂ ਨੂੰ ਪਤਾ ਹੀ ਹੁੰਦਾ ਨਿੱਤ ਦਾ।
ਹੂੰ। ਪਰ ਹੈ ਤਾਂ ਇਹ ਵੀ ਰਿਸਕ ਵਾਲਾ ਮਸਲਾ ਹੀ ਆ।
ਹਾਂ ਬਈ ਰਿਸਕ ਹੀ ਆ, ਫਿਰ ਇੰਨਾ ਕੁ ਰਿਸਕ ਤਾਂ ਵੀ ਹੁਣ ਲੈਣਾ ਵੀ ਪੈਂਦਾ, ਹੁਣ ਉੱਥੋਂ ਵਾਪਸ ਵੀ ਨਹੀਂ ਮੁੜ ਸਕਦੇ ਸੀ। ਪਰ ਇੰਨੀ ਗੱਲ ਜ਼ਰੂਰ ਆ ਵੀ ਜਿੰਨਾ ਚਿਰ ਅਸੀਂ ਉਤਰੇ ਨਹੀਂ ਗਏ, ਉਨਾ ਚਿਰ ਅਸੀਂ ਐਂ ਬੈਠੇ ਰਹੇ ਵੀ ਹੁਣ ਵੀ ਕੁਛ ਨਾ ਕੁਛ ਹੋਇਆ, ਹੁਣ ਵੀ ਹੋਇਆ।
ਹੂੰ ਹੂੰ।
ਇੱਕ ਧੁੜਕੂ ਵਾਲਾ ਮਸਲਾ ਹੋ ਗਿਆ ਨਾ ਵੀ ਜਦੋਂ ਹੁਣ ਦੇਖ ਹੀ ਲਿਆ, ਅੱਖੀਂ ਦੇਖ ਲਿਆ।
ਹਾਂਜੀ,
ਤੇ ਫਿਰ ਉਸ ਤੋਂ ਬਾਅਦ ਕਸ਼ਮੀਰ ਗ੍ਰੇਟ ਲੇਕ ਟਰੈਕਸ ਦੀ ਤੁਸੀਂ ਗੱਲ ਕੀਤੀ ਹੈ ਇਹਦੇ 'ਚ। ਇਹ ਮੈਂ ਤੁਹਾਡੀ vlog ਦੇਖੇ ਆ, ਬਹੁਤ ਹੀ ਖੂਬਸੂਰਤ ਇਲਾਕਾ ਹੈਗਾ ਉਹ।
ਮੇਰਾ ਬਈ ਜਿੰਨੇ ਕੁ ਟਰੈਕ ਮੈਂ ਹੁਣ ਤੱਕ ਕੀਤੇ ਆ, ਮੇਰਾ ਸਭ ਤੋਂ ਮਨਪਸੰਦ ਟਰੈਕ ਆ ਇਹ। ਮੈਨੂੰ ਜੇ ਕੋਈ ਬੰਦਾ ਪੁੱਛੂ ਵੀ ਸਭ ਤੋਂ ਸੋਹਣਾ ਟਰੈਕ ਕਿਹੜਾ ਕਰਕੇ ਆਈਏ, ਤਾਂ ਮੈਂ ਉਹਨੂੰ ਇਹੀ ਕਹੂੰ ਵੀ ਕਸ਼ਮੀਰ ਗ੍ਰੇਟ ਲੇਕ ਟਰੈਕ ਕਰਕੇ।
ਅੱਛਾ, ਇਹਨੂੰ ਕਿਸੇ ਹੋਰ ਚੀਜ਼ ਨਾਲ ਜੋੜਦੇ ਆ। ਸਾਡੇ ਲੋਕ ਵੈਸੇ ਤਾਂ ਮੈਂ ਮੰਨਦਾ ਵੀ ਜਿਹੜੇ ਟੂਰਿਸਟ ਤੋਂ ਟਰੈਕਰ ਬਣ ਜਾਂਦੇ ਆ ਜਾਂ ਟਰੈਵਲਰ ਬਣ ਜਾਂਦੇ ਆ, ਉਹਨਾਂ ਕੋਲੇ ਆਮ ਸਮਝ ਹੁੰਦੀ ਹੈ ਉੱਥੋਂ ਦੇ ਜੋਗਰਾਫੀਏ ਨੂੰ ਦੇਖਣ ਦੀ, ਉੱਥੋਂ ਦੇ ਕਲਚਰ ਨੂੰ ਦੇਖਣ ਦੀ, ਤੇ ਇਹ ਵੀ ਦੇਖਣ ਦੀ ਵੀ ਉੱਥੇ ਲੋਕਾਂ ਦਾ ਜੀਵਨ ਪੱਧਰ ਕਿਵੇਂ ਹੈ। ਕਸ਼ਮੀਰ ਇੱਕ ਵੱਡੇ ਪੋਲੀਟੀਕਲ ਕ੍ਰਾਈਸਿਸ ਦਾ ਸ਼ਿਕਾਰ ਹੋਇਆ। ਜਦੋਂ ਬਾਈ dev kuraiwala ਕਸ਼ਮੀਰ ਨੂੰ ਦੇਖਦਾ, ਕਿਉਂਕਿ ਦੋ ਟਰੈਕ ਤਾਂ ਪਹਿਲੇ ਤੁਸੀਂ ਕਸ਼ਮੀਰ ਦੀ ਗੱਲ ਕਰ ਰਹੇ ਹੋ ਕਿ ਕਸ਼ਮੀਰ ਦੇ ਵਿੱਚ ਤੁਸੀਂ ਕੀਤੇ ਆ, ਤੇ ਕਸ਼ਮੀਰ ਤੁਸੀਂ ਉਂਝ ਸਾਈਕਲਿੰਗ ਵੀ ਕੀਤੀ ਹੈ, ਵੈਸੇ ਵੀ ਤੁਸੀਂ ਗਏ ਹੋਵੋਗੇ ਕਸ਼ਮੀਰ। ਕਿਵੇਂ ਦੇਖਦੇ ਹੋ ਕਸ਼ਮੀਰ ਦੇ ਪੋਲੀਟੀਕਲ ਕ੍ਰਾਈਸਿਸ ਨੂੰ, ਲੋਕਾਂ ਦੀ ਜ਼ਿੰਦਗੀ ਕਿਵੇਂ ਹੈ ਉੱਥੇ?
ਬਾਈ ਜਦੋਂ ਕਿਸੇ ਸੂਬੇ 'ਚ ਕੋਈ ਨਾ ਕੋਈ ਮੂਵਮੈਂਟ ਚੱਲਦੀ ਹੈ ਨਾ, ਪੰਜਾਬ 'ਚ ਵੀ ਚੱਲੀ ਹੈ, ਨਾਗਾਲੈਂਡ, ਮਤਲਬ ਹਰੇਕ ਜਗ੍ਹਾ 'ਤੇ ਚੱਲੀ ਜਾਂਦੀ ਹੈ। ਉਹਦੇ 'ਚ ਦੋ ਧਿਰਾਂ ਆਹਮੋ ਸਾਹਮਣੇ ਹੁੰਦੀਆਂ ਨੇ, ਇੱਕ ਤਾਂ ਸਰਕਾਰ ਅਤੇ ਇੱਕ ਸਰਕਾਰ ਦੇ ਵਿਰੋਧੀ ਹੁੰਦੇ ਆ ਜਿਹੜੇ ਹਥਿਆਰਬੰਦ ਸੰਘਰਸ਼ ਲੜ ਰਹੇ ਹੁੰਦੇ ਆ। ਇੱਕ ਤੀਜੀ ਧਿਰ ਵੀ ਹੁੰਦੀ ਆ ਉਹਦੇ 'ਚ ਬਈ, ਉਹ ਹੁੰਦੇ ਆ ਜਿਹੜੇ ਆਮ ਸਧਾਰਨ ਲੋਕ ਹੁੰਦੇ ਆ। ਅਤੇ ਸਟੇਟ ਦੇ ਲੋਕਾਂ ਦੀ ਲੜਾਈ 'ਚ ਉਹੀ ਜਿੱਤਦਾ ਜਿਹਦੇ ਕੰਨੀ ਉਹ ਤੀਜੀ ਧਿਰ ਹੋ ਜਾਂਦੀ ਆ। ਤਾਂ ਲੋਕ ਜਿਹੜੇ ਸਧਾਰਨ ਲੋਕ ਨੇ ਉਹ ਕਿਤੇ ਨਾ ਕਿਤੇ ਮਤਲਬ ਉਹ ਰਲੇ ਮਿਲੇ ਜੀ, ਜਿੰਨੇ ਕੁ ਅਸੀਂ ਦੇਖੇ ਬਹੁਤ ਇਹ ਨੇ ਜਿਹੜੇ ਇਹ ਮੰਨਦੇ ਆ ਕਿ ਅਸੀਂ ਤਾਂ ਭਾਰਤ ਦਾ ਹਿੱਸਾ ਨਹੀਂ ਹੈਗੇ, ਸਾਨੂੰ ਗੁਲਾਮ ਬਣਾਇਆ ਹੋਇਆ। ਬਹੁਤ ਲੋਕ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਕਹਿ ਰਹੇ ਆ ਕਿ ਯਾਰ ਇਹ ਤਾਂ ਪਾਕਿਸਤਾਨ ਵਾਲੇ ਕਰ ਰਹੇ ਆ, ਐਂ ਕਰ ਰਹੇ ਆ, ਦੇਸ਼ ਖਿਲਾਰ ਰਹੇ ਆਪਣਾ, ਰਲਿਆ ਮਿਲਿਆ। ਪਰ ਜਿਹੜੇ ਆਮ ਲੋਕ ਨੇ ਉਹ ਲੋਕ ਤਸ਼ੱਦਦ ਸਹਿ ਰਹੇ ਆ, ਉਹ ਦੋਨੇ ਪਾਸੋਂ ਤੋਂ ਸਹਿ ਰਹੇ ਆ। ਇਸੇ ਟਰੈਕ ਦੇ ਵਿੱਚ ਮੈਂ ਲਿਖਿਆ ਵੀ ਹੋਇਆ, ਸਾਨੂੰ ਨਾ ਇੱਕ ਬੱਕਰੀ ਦਾ ਮੇਮਣਾ ਮਿਲ ਗਿਆ, ਬਰਫ਼ ਪੈ ਗਈ ਬਹੁਤ ਜ਼ਿਆਦਾ ਅਤੇ ਉਹ ਇੱਜੜ ਤੋਂ ਕਦੇ ਵੱਖ ਹੋ ਗਿਆ। ਅਸੀਂ ਉਹ ਫੜ ਲਿਆ। ਜਿਹੜਾ ਸਾਡਾ ਟਰੈਕ ਗਾਈਡ ਸੀਗਾ ਉਹ ਸਾਨੂੰ ਕਹਿੰਦਾ ਯਾਰ ਜੇ ਫੌਜੀ ਨੂੰ ਇਹ ਪਤਾ ਲੱਗ ਗਿਆ ਨਾ ਵੀ ਇਹ ਮੇਰਾ ਜਾਂ ਮੈਂ ਫੜ ਲਿਆ ਤਾਂ ਮੈਥੋਂ ਖੋਹ ਲੈਣਗੇ ਉਹ, ਵੀ ਤੁਸੀਂ ਇਹ ਕਹਿਣਾ ਵੀ ਸਾਡਾ ਅਸੀਂ ਮੁੱਲ ਖਰੀਦਿਆ ਇੱਥੋਂ। ਰਸਤੇ 'ਚ ਬਈ 3-4 ਵਾਰ ਚੈਕਿੰਗ ਹੋਈ ਤਾਂ ਉਹ ਸਾਰੇ ਮਤਲਬ ਉਹਨੂੰ ਮੇਮਣੇ ਨੂੰ ਪੈ ਜਾ ਕਰਨ। ਅਸੀਂ ਉਹਨਾਂ ਨੂੰ ਕਿਹਾ ਕਰੀ ਕਿ ਸਾਡਾ ਅਸੀਂ ਇੱਥੋਂ ਲਿਆ, ਸਾਡਾ ਪੰਜਾਬ 'ਚ ਫਾਰਮ ਆ ਅਤੇ ਅਸੀਂ ਇਹ ਨਸਲ ਲੈ ਕੇ ਜਾਣੀ ਆ ਉੱਥੇ। ਇੱਕ ਜਗ੍ਹਾ 'ਤੇ ਅਸੀਂ ਰੁਕੇ ਅਤੇ ਉਹਨਾਂ ਦਾ ਜਿਹੜੇ ਸਾਡੇ ਨਾਲ ਇਜ਼ਰਾਈਲ ਵਾਲੇ ਬੰਦੇ ਸੀ ਨਾ, ਉਹਨਾਂ ਦਾ ਨੂਨ ਡਿੱਗ ਪਿਆ ਪੈਕਟ ਕਿਤੇ, ਸ਼ਾਮ ਨੂੰ ਉਹਨਾਂ ਨੂੰ ਨੂਨ ਨਾ ਮਿਲੇ ਤਾਂ ਚਲੋ ਉਹਨਾਂ ਨੇ ਸਾਨੂੰ ਕਿਹਾ, ਸਾਡੇ ਕੋਲ ਵੀ ਥੋੜ੍ਹਾ ਜਿਹਾ ਸੀ ਆਪਦੇ ਜੋਗਰਾ, ਚਲੋ ਅਸੀਂ ਕਿਹਾ ਫੌਜੀ ਤੋਂ ਫੜ ਕੇ ਲਿਆਉਣੇ, ਮੈਂ ਅਤੇ ghudda ਚਲੇ ਗਏ। ਤਾਂ ਉਹ ਫੌਜੀ ਮਤਲਬ ਸਾਡੇ ਨਾਲ ਵੀ ਬੜੀ ਸਖਤ ਬੋਲੇ ਉਹ, ਅਤੇ ਸਾਨੂੰ ਕਹਿੰਦੇ ਯਾਰ ਉਹਨੂੰ ਕਸ਼ਮੀਰ ਉਹਨੂੰ ਭੇਜੋ, ਉਹਨਾਂ ਨੂੰ ਦੇਵਾਂਗੇ ਨੂਨ ਅਸੀਂ। ਉਹ ਹਿੰਦੀ 'ਚ ਬੋਲ ਰਹੇ ਸਾਡੀ ਭਾਸ਼ਾ 'ਚ। ਤਾਂ ਸਾਨੂੰ ਸਾਡਾ ਗਾਈਡ ਕਹਿੰਦਾ ਯਾਰ ਇਹਨਾਂ ਨੂੰ ਸਾਡੇ ਵਰਗਾ ਹਰੇਕ ਬੰਦੇ ਅੱਤਵਾਦੀ ਦਿਖਦਾ, ਕਿਤੇ ਨਾ ਕਿਤੇ ਪਿਸ ਤਾਂ ਰਹੇ ਆਮ ਬੰਦੇ ਉਹ। ਪਰ ਜਿੱਥੇ ਵੀ ਕਿਤੇ ਕੋਈ ਇੱਦਾਂ ਦੀ ਮੂਵਮੈਂਟ ਚੱਲਦੀ ਹੈ ਉੱਥੇ ਫਿਰ ਇਹ ਚੀਜ਼ਾਂ ਤਾਂ ਨੋਰਮਲ ਆ ਬਾਈ, ਹੁੰਦੀਆਂ ਰਹਿੰਦੀਆਂ ਨੇ।
ਪੰਜਾਬ ਦੇ ਵਿੱਚ ਵੀ ਲੋਕ
ਪੰਜਾਬ ਹਰ ਇੱਕ ਜਗ੍ਹਾ ਹੁੰਦੀਆਂ ਬਾਈ, ਕਿਤੇ ਵੀ ਹੋਣਗੀਆਂ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ। ਕਿਉਂਕਿ ਮੈਂ ਇਹ ਮੰਨ ਕੇ ਚੱਲਦਾ, ਮੇਰਾ ਇਹ ਨਿੱਜੀ ਵਿਚਾਰ ਆ, ਮਤਲਬ ਕੋਈ ਪਤਾ ਨਹੀਂ ਸਹਿਮਤ ਹੋਊ ਕਿ ਨਾ ਹੋਊ, ਪਰ ਜਦੋਂ ਸਟੇਟ ਹਿੰਸਾ ਕਰਦੀ ਹੈ ਨਾ ਬਾਈ, ਉਹ ਬਹੁਤ ਖਤਰਨਾਕ ਤਰੀਕੇ ਦੀ ਹਿੰਸਾ ਕਰਦੀ ਹੈ।
ਆਪਣੇ ਕੋਲ ਓਨੇ ਸਾਧਨ ਨਹੀਂ ਹੁੰਦੇ ਗੇ ਵੀ ਆਪਾਂ ਸਟੇਟ ਨਾਲ ਪੰਗਾ ਲੈ ਲਈਏ। ਤੋ ਜੇਕਰ ਇਹੋ ਜਿਹੇ ਮਸਲਿਆਂ ਦੀ ਗੱਲਬਾਤ ਬੈਠ ਕੇ ਸਲੀਕੇ ਨਾਲ ਨਿਕਲ ਜੇ ਤਾਂ ਵਧੀਆ ਗੱਲ ਆ, ਪਰ ਕਈ ਵਾਰੀ ਮਰਦੇ ਨੂੰ ਅੱਕ ਵੀ ਚੱਬਣਾ ਪੈਂਦਾ।
ਮਤਲਬ ਉੱਥੇ ਰਵੱਈਏ ਦਾ ਸਾਫ਼ ਪਤਾ ਲੱਗਦਾ ਹੋਊਗਾ ਇੱਕ ਬਾਹਰਲੇ ਬੰਦੇ ਨਾਲ ਤੇ ਕਸ਼ਮੀਰ ਦੇ ਬੰਦੇ ਨਾਲ।
ਹਾਂ ਬਈ, ਪੂਰਾ ਲੱਗਦਾ। ਥੋੜ੍ਹਾ ਜਿਹਾ ਟੂਰਿਸਟ ਬੰਦੇ ਦੇ ਵਿੱਚ ਤੁਸੀਂ ਕਿਤੇ ਵੀ ਚਲੇ ਜਾਓਗੇ ਨਾ, ਤੁਹਾਡੀ ਇੱਜ਼ਤ ਕਰਦੇ ਸਾਰੇ ਬੰਦੇ। ਸਾਡੀ ਇੱਜ਼ਤ ਫੌਜ ਨੇ ਵੀ ਕੀਤੀ ਉੱਥੇ, ਸਾਡੀ ਇੱਜ਼ਤ ਕਸ਼ਮੀਰੀਆਂ ਨੇ ਵੀ ਕੀਤੀ, ਕਿਉਂਕਿ ਉੱਥੇ ਪਤਾ ਹੁੰਦਾ ਕਿ ਟੂਰਿਸਟ ਬੰਦਾ ਇੱਥੋਂ ਦਾ ਮੈਸੇਜ ਬਹੁਤ ਦੂਰ ਤੱਕ ਲੈ ਕੇ ਜਾਊਗਾ। ਤਾਂ ਕਰਕੇ ਟੂਰਿਸਟ ਬੰਦਾ ਜਦੋਂ ਆਪਾਂ ਕਿਤੇ ਦੂਜੇ ਸੂਬੇ 'ਚ ਜਾਂਦੇ ਹਾਂ ਨਾ, ਉੱਥੇ ਆਪਣੀ ਆਇਡੈਂਟੀਟੀ ਕੀ ਆ, ਉਹ ਬਹੁਤ ਉਹਦੀ ਅਹਿਮੀਅਤ ਆ। ਤੁਸੀਂ ਉੱਥੇ ਕੋਈ ਗੌਰਮੈਂਟ ਦਾ ਮੁਲਾਜ਼ਮ ਬਣ ਕੇ ਜਾ ਰਹੇ ਹੋ, ਤੁਸੀਂ ਉੱਥੇ ਕੋਈ ਕੰਮ ਕਰ ਰਹੇ ਹੋ, ਬਿਜ਼ਨਸਮੈਨ ਬਣ ਕੇ ਜਾ ਰਹੇ ਹੋ, ਜਾਂ ਤੁਸੀਂ ਉੱਥੇ ਇੱਕ ਟਰੈਵਲਰ ਬਣ ਕੇ ਜਾ ਰਹੇ ਹੋ, ਤਾਂ ਉੱਥੋਂ ਦੇ ਲੋਕਾਂ ਦਾ ਨਜ਼ਰੀਆ ਤੁਹਾਡੇ ਨਾਲ ਵਿਵਹਾਰ ਉਸੇ ਹਿਸਾਬ ਨਾਲ ਬਦਲਦਾ ਰਹਿੰਦਾ।